ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ ਵੀਰੋ? ਮੈਂ ਕਿਹਾ ਪਿੰਡ ਵਾਲੀ ਪਾਰਕ ਦੇਖ ਕੇ ਆਈਏ ਕਿੱਥੇ ਕੁ ਪਹੁੰਚੀ ਆ ਹਨਾ। ਥੋੜਾ ਬੜਾ ਕੰਮ ਹੋ ਗਿਆ, ਸ਼ੈੱਡ ਸ਼ੁੱਡ ਤਾਂ ਪੈ ਗਈ ਆ, ਬਾਕੀ ਤੁਸੀਂ ਦੇਖੋ ਸਾਰਾ ਹੀ, ਠੀਕ ਆ, ਦਿਖਾ ਦਿੰਦੇ ਆ ਤੁਹਾਨੂੰ। ਆ ਦੇਖੋ ਇੱਟਾਂ ਉੱਟਾਂ ਤਾਂ ਪਈਆਂ, ਹਲੇ ਹੋਰ ਮੇਰੇ ਹਿਸਾਬ ਨਾਲ ਕੰਮ ਹੋਊਗਾ ਨਾ। ਤੇ ਜਿੱਥੇ ਢੇਰ ਸੀ ਨਾ ਉੱਥੇ ਹੋਇਆ ਇਹ ਗੁਰੂ ਘਰ ਦੇ ਪਿੱਛੇ, ਠੀਕ ਆ। ਤਾਂ ਮੋਟਰ ਵਗੈਰਾ ਪਹਿਲੇ ਲੱਗੀ ਆ ਸਾਰੀ, ਉਹਦਾ ਪੈਪ ਪੂਪ ਰੱਖੇ ਹੋ ਆ ਸਾਰੇ ਹਨਾ। ਆ ਹੈਗੀਆਂ ਇੱਟਾਂ ਹਨਾ ਸਾਰੀਆਂ ਹੀ, ਠੀਕ ਆ। ਉਹ ਸ਼ੈੱਡ ਸ਼ੁੱਡ ਪੈ ਗਈ ਆ ਉੱਦਾਂ ਸਾਰੀ, ਆਹ ਗੁਰੂ ਘਰ ਆਪਣਾ, ਠੀਕ ਆ। ਲੋਕਾਂ ਨੂੰ ਬੇਨਤੀ ਆ ਕੂੜਾ ਕਾੜਾ ਸੁੱਟਣਾ ਹੁਣ ਬੰਦ ਕਰ ਦਿਓ ਸਾਰਾ ਹਨਾ। ਇਹ ਵੀ ਲੋਕ ਸੁੱਟ ਕੇ ਮਾੜਾ ਮੋਟਾ ਜਾਈ ਜਾਂਦੇ ਆ, ਦੇਖੋ ਹਨਾ। ਇੱਧਰ ਵੀ ਪੈਪ ਪੂਪ ਪਏ ਆ, ਇਹ ਵੀ ਉਹਦੇ ਹੁਣ ਪੰਚਾਇਤ ਘਰ ਦੇ, ਠੀਕ ਆ। ਕੂੜਾ ਕਾੜਾ ਸੁੱਟਣਾ ਬੰਦ ਕਰ ਦਿਓ ਮੇਰਾ ਭਰਾ ਹਨਾ, ਕਿਉਂਕਿ ਹੁਣ ਇੱਥੇ ਦੇਖਦੇ ਆ ਕਿ ਉਹਦੇ ਹਿਸਾਬ ਨਾਲ ਮੂਹਰੇ ਨਾ ਸਿੱਟੋ, ਕਹਿਣ ਦਾ ਮਤਲਬ ਉਹ ਬਲੌਕ ਤਾਂ ਬਣ ਗਏ ਅੰਦਰ ਹਨਾ। ਉੱਥੇ ਦੇਖਦੇ ਆ ਕੀ ਸਿਸਟਮ ਹੈ ਸਾਰਾ, ਬਾਕੀ ਪੁੱਛਾਂਗੇ ਭਾਜੀ ਉਹਨਾਂ ਨੂੰ, ਠੀਕ ਆ। ਆਹ ਦੇਖੋ ਬਲੌਕ ਤਾਂ ਬਣਾ ਦਿੱਤੇ ਅੰਦਰ, ਠੀਕ ਆ। ਆਹ ਦੇਖਦੇ ਹੁਣ ਕਾਹਦੀ ਆ, ਹਲੇ ਤਿਆਰੀ ਹੋ ਰਹੀ ਆ ਹੌਲੀ ਹੌਲੀ, ਠੀਕ ਆ। ਇੱਧਰੋਂ ਸ਼ੁਰੂ ਕਰਦੇ ਆ ਕੀ ਚੀਜ਼ ਆ ਹਨਾ, ਕਿਹੜਾ ਸਿਸਟਮ ਬਣਨਾ। ਆਹ ਬਲੌਕ ਬਣੇ ਆ ਇੱਦਾਂ ਸਾਰੇ ਹੀ ਹਨਾ, ਹੱਲੇ ਦਾ ਵਿੱਚੋਂ ਖਾਲੀ ਖੁੱਲੀ ਆ ਸਾਰਾ ਹੀ। ਆਹ ਦੇਖੋ ਹਨਾ, ਸ਼ੈੱਡ ਸ਼ੁੱਡ ਤਾਂ ਉੱਪਰ ਪੈ ਗਈ ਸਾਰੀ। ਬਾਕੀ ਪੁੱਛਾਂਗੇ, ਪੁੱਛਦੇ ਆ ਜਾ ਕੇ ਜੇ ਭਾਜੀ ਹੋਇਆ ਉੱਥੇ ਹਨਾ, ਕੀ ਕਹਿਣਾ ਉੱਥੋਂ ਆਏ ਆ ਪੰਚ ਸਾਹਿਬ ਹੋਏ ਤਾਂ। ਹਲੇ ਵਿੱਚੋਂ ਖਾਲੀ ਆ ਸਾਰਾ ਹਨਾ। ਸ਼ੈੱਡ ਸ਼ੁੱਡ ਤਾਂ ਵਧੀਆ ਪਾਤੀ ਏ, ਕੂੜਾ ਕਾੜਾ ਹੱਲੇ ਮਾੜਾ ਮੋਟਾ ਲੋਕ ਸੁੱਟੀ ਜਾਂਦੇ, ਦੱਸਣਗੇ ਇਹ ਪੰਚਾਇਤੀ ਮੈਂਬਰ ਕੀ ਹਿਸਾਬ ਕਿਤਾਬ ਆ ਨਾ ਇਹਦਾ ਸਾਰਾ ਹੀ। ਕੂੜਾ ਦਾ ਪਿੱਛੇ ਕਰਤਾ ਜੀ ਸਾਰਾ ਹੀ ਚੱਕ ਕੇ ਹਨਾ। ਇੱਧਰ ਵੀ ਬਲੌਕ ਬਲੂਕ ਦੇਖੋ ਸਾਰੇ। ਇੱਧਰ ਆਹ ਸਿਸਟਮ ਇੱਕ ਹੋਰ ਬਣਾਇਆ ਇੱਧਰ, ਠੀਕ ਆ। ਇਹਦੇ ਵਿੱਚ ਵੀ ਹਲੇ ਖਾਲੀ ਆ, ਹੌਲੀ ਹੌਲੀ ਬਣੂਗਾ ਸਿਸਟਮ ਹਨਾ, ਫੇਰ ਪਤਾ ਲੱਗਣਾ ਕੀ ਹਿਸਾਬ ਕਿਤਾਬ ਆ। ਇੱਧਰ ਇੱਦਾਂ ਬਣਾਇਆ ਆ, ਠੀਕ ਆ, ਵਿੱਚ ਮਾੜੀ ਜਗ੍ਹਾ ਰੱਖੀ ਹੋਊਗਾ। ਦੇਖੋ ਇੱਦਾਂ ਬਲੌਕ ਬਣਾਏ ਹੋਆ ਐਡੇ ਐਡੇ ਸਾਰੇ। ਆਹ ਸ਼ੈੱਡ ਪਾਈ ਆ ਵੀਰੋ, ਠੀਕ ਆ। ਮੈਂ ਕਿਹਾ ਦੇਖ ਕੇ ਆਈਏ, ਉਹ Video ਬਣਾਈ ਸੀ ਕਿੱਥੇ ਕੁ ਤੱਕ ਕੰਮ ਪਹੁੰਚਿਆ ਹਨਾ। ਤੇ ਦੇਖੋ ਸਾਰਾ ਜੀ ਇੱਦਾਂ ਬਲੌਕ ਬਣ ਗਏ ਇਹਦੇ ਸਾਰੇ ਹਨਾ। ਹਲੇ ਵਿੱਚੋਂ ਉੱਦਾਂ ਖਾਲੀ ਆ ਵੀਰੋ, ਆਹ ਦੇਖੋ ਇੱਦਾਂ ਖਾਲੀ ਆ, ਠੀਕ ਆ। ਆਲੇ ਦੁਆਲੇ ਸੁਰਾਖ ਜਿਹੇ ਛੱਡੇ ਹੋਆ ਸਾਰੇ ਹੀ। ਬਾਕੀ ਇਹਦੀ ਸਕਰੀਨਸ਼ਾਟ ਜਿਹਾ ਲੈ ਲਈਏ ਇਹਦਾ ਵੀ ਉੱਦਾਂ, ਬਾਕੀ ਇੱਧਰੋਂ ਵੀ ਲੈ ਲਾਂਗੇ। ਇੱਦਾਂ ਬਲੌਕ ਜਿਹੇ ਬਣਾਤੇ ਆ, ਆਲੇ ਦੁਆਲੇ ਇੱਦਾਂ ਕੰਧ ਪਾਈ ਹੋਆ, ਠੀਕ ਆ। ਮੇਰੇ ਹਿਸਾਬ ਹਲੇ ਹੋਰ ਬਣਨਾ ਚੀਜ਼, ਇਹ ਤਾਂ ਕੱਲੀ ਉਹ ਵਾਸਤੇ ਆ ਨਾ ਸਾਰੀ। ਇੱਦਾਂ ਸ਼ੈੱਡ ਪਾਤੀ ਆ ਸਾਰੀ।
ਇੱਦਾਂ ਸ਼ੈੱਡ ਪਾਤੀ ਵੀਰੋ, ਠੀਕ ਆ। ਇੱਟਾਂ ਉਟਾਂ ਹਲੇ ਹੋਰ ਰੱਖੀਆਂ ਆ। ਆਹ ਮੋਟਰ ਵਾਲਾ ਕਮਰਾ ਆ, ਇਹ ਤਾਂ ਚਲੋ ਠੀਕ ਆ, ਪਹਿਲਾਂ ਹੀ ਲੱਗੀ ਸੀ, ਠੀਕ ਆ ਸਾਰੀ। ਆਹ ਇੱਟਾਂ, ਹਲੇ ਹੋਰ ਕੰਮ ਹੋਊਗਾ ਹੌਲੀ ਹੌਲੀ, ਦੇਖਦੇ ਕੀ ਹੁੰਦਾ, ਠੀਕ ਆ। ਪਾਰਕ ਵੀ ਸ਼ਾਇਦ ਹਨਾ ਹੌਲੀ ਹੌਲੀ ਕੰਮ ਹੁੰਦੇ ਹੁੰਦੇ, ਤੁਹਾਨੂੰ ਪਤਾ ਸਾਰਾ ਹੀ। ਆਹ ਦੇਖੋ, ਇੱਦਾਂ ਸ਼ੈੱਡ ਪਾਈ ਹੋਆ, ਇੱਦਾਂ ਸ਼ੈੱਡ ਪਾਈ ਹੋਆ ਵੀਰੋ, ਠੀਕ ਆ। ਆਹ ਹੈਗਾ ਦੂਜਾ। ਤੇ ਭਾਈ ਮੂਹਰੇ ਦੁਕਾਨ ਤੇ ਹੋਇਆ, ਭਾਈ ਨੂੰ ਪੁੱਛਦੇ ਆ ਕੀ ਹਿਸਾਬ ਕਿਤਾਬ ਆ ਹਨਾ, ਦੱਸਿਓ ਮਾੜਾ ਜਿਹਾ, ਜਾ ਕੇ ਆਏ ਆ ਹਨਾ। ਤੇ ਬਾਕੀ ਤੁਹਾਡੇ ਸਾਹਮਣੇ ਹੀ ਆ ਵੀਰੋ, ਠੀਕ ਆ। ਤੇ ਸ਼ੇਅਰ ਕਰਿਓ, ਲਾਈਕ ਕਰਿਓ। ਹਾਂ, ਬਾਕੀ ਜੇ ਭਾਜੀ ਟੱਕਰ ਗਿਆ ਉੱਥੇ ਪੰਚ ਸਾਹਿਬ, ਫਿਰ ਉਹਨੂੰ ਪੁੱਛਦੇ ਆ ਭਾਜੀ ਕੀ ਹਿਸਾਬ ਕਿਤਾਬ ਆ ਨਾ, ਫਿਰ ਤੁਹਾਨੂੰ ਦੱਸਦੇ ਆ। ਬਣੇ ਰਹੋ ਬਲੌਗ 'ਚ। ਜੇ ਨਹੀਂ ਪੁੱਛ ਹੋਇਆ, ਇੱਦਾਂ ਆਪਾਂ ਬਲੌਗ ਪਾ ਦੇਣਾ, ਇਹਨੂੰ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ। ਉਹ ਪਿੱਛੇ ਘਰ ਵੀ ਰਹਿੰਦੇ ਵੀ ਆ ਉਹ, ਠੀਕ ਆ, ਘੁੰਮ ਰਹੇ ਆ ਉੱਪਰ ਸਾਰਾ ਹੀ। ਤੇ ਨਹਿਰ ਵਾਲਾ ਏਰੀਆ ਤੇ ਆ, ਠੀਕ ਆ, ਸਾਰਾ ਹੀ। ਇੱਧਰੋਂ ਨਹਿਰ ਆ, ਇੱਧਰ ਸੜਕ ਆ। ਸਹੀ ਆ ਜੀ। ਸਤਿ ਸ਼੍ਰੀ ਅਕਾਲ।